ਫਰੀਦਕੋਟ ਜ਼ਿਲ੍ਹੇ ਤੋਂ ਇੱਕ ਅਜੀਬ ਕਿਸਮ ਦਾ ਮਾਮਲਾ ਸਾਹਮਣੇ ਆਇਆ। ਅੰਗਰੇਜ਼ ਸਿੰਘ ਗੋਰਾ ਮੱਤਾ, ਨੌਜਵਾਨ ਮੁੰਡਾ, ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ, ਜਿਸ ਨੂੰ CIA staff ਨੇ ਬਹੁਤ ਤੰਗ ਪਰੇਸ਼ਾਨ ਕੀਤਾ। ਜਿਸ ਤਰ੍ਹਾਂ ਮੀਡੀਆ ਦੇ ਵਿੱਚ ਉਹਨਾਂ ਬਾਰੇ ਗੱਲਾਂ ਸਾਹਮਣੇ ਆਈਆਂ ਨੇ, ਬੜੀਆਂ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ। ਖੁਦ ਉਹ ਪੀੜਤ ਨੌਜਵਾਨ ਅੰਗਰੇਜ਼ ਸਿੰਘ ਉਰਫ ਗੋਰਾ ਮੱਤਾ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਪਹਿਲਾਂ ਤਾਂ ਸਭ ਤੋਂ ਅੰਗਰੇਜ਼ ਸਿੰਘ ਜੀ ਇਹ ਦੱਸੋ ਕਿ ਇਹ ਜਿਹੀ ਕਿਹੜੀ ਸਥਿਤੀ ਪੈਦਾ ਹੋ ਗਈ ਸੀ ਕਿ ਤੁਹਾਡੇ ਖਿਲਾਫ ਪਹਿਲਾਂ FIR ਦਰਜ ਹੁੰਦੀ ਹੈ, ਪਰਚਾ ਦਰਜ ਹੁੰਦਾ ਤੇ ਫਿਰ ਤੁਹਾਨੂੰ CIA staff ਨੇ ਚੁੱਕਿਆ ਤੇ ਉਸ ਤੋਂ ਬਾਅਦ ਜੋ ਜੋ ਕੁਝ ਹੋਇਆ, ਮੁੱਢ ਕਿੱਥੋਂ ਵੱਜਿਆ ਇਸ ਕਹਾਣੀ ਦਾ?
ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤੁਹਾਡਾ ਧੰਨਵਾਦ। ਇਹ ਮੁੱਢ ਐ ਵੱਜਿਆ ਵੀ ਕੋਈ FIR ਨਹੀਂ ਮੇਰੇ ਤੇ ਦਰਜ, ਕੋਈ ਨਹੀਂ, ਸਿਰਫ ਧਰਨਾ ਸੀਗਾ ਮਜ਼ਦੂਰਾਂ ਦਾ, ਵਿਚਾਰਿਆਂ ਨੂੰ ਕੰਮ ਨਹੀਂ ਦੇ ਰਹੇ ਸੀ ਮਨਰੇਗਾ ਮਜ਼ਦੂਰਾਂ ਨੂੰ।
ਜੀ। ਅੱਛਾ।
20 ਪਿੰਡਾਂ ਦੇ ਲੋਕ ਕਿਤੇ BDPO ਦਫ਼ਤਰ, ਕਿਤੇ ਕਿਤੇ ਕਿਤੇ, ਤੇ ਉਹਦੇ ਫਿਰ ਜਿਹੜਾ ਸਾਡਾ ਧਰਨਾ ਸੀਗਾ ਪੁਲ ਤੇ, ਅਸੀਂ ਰੋਡ ਜਾਮ ਕਰਾਂਗੇ ਵੀ ਜਿਹੜਾ ਤੁਸੀਂ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ ਰੋਜ਼ ਇੱਕ ਪਾਸਾ ਜਾਂ ਸਾਨੂੰ।
ਹੂੰ। ਜੀ। ਕਿਹੜੇ ਸ਼ਹਿਰ ਵਿੱਚ ਸੀ ਧਰਨਾ?
ਹਾਂਜੀ,
ਕਿਹੜੇ ਸ਼ਹਿਰ ਵਿੱਚ ਧਰਨਾ ਲਾਇਆ ਸੀ ਤੁਸੀਂ?
ਜੈਤੋ, ਜੈਤੋ ਜੀ, ਜੈਤੋ ਲਾਉਣਾ ਸੀਗਾ ਜੀ ਜੈਤੋ।
ਜੀ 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 ਜੀ।
ਤੇ ਉੱਥੇ 20 ਪਿੰਡਾਂ ਦੇ ਲੋਕ ਹੋਰ ਵੀ ਆਏ ਸੀਗੇ ਤੇ ਬਸ ਮੈਂ ਉੱਥੇ ਥੋੜਾ ਜਿਹਾ ਨੇੜੇ ਪਹੁੰਚਿਆ ਤੇ ਇਹ ਮੌਕੇ ਦਾ ਇੰਚਾਰਜ ਆ ਜਿਹੜਾ ਰਜੇਸ਼ ਕੁਮਾਰ, ਇਹਨੇ ਹੱਥ ਮਿਲਾ ਕੇ ਮੇਰਾ ਫੋਨ ਆ ਜਿਹੜਾ ਫੜ ਲਿਆ ਤੇ ਮੈਨੂੰ CI ਦੀ ਉੱਥੇ ਪ੍ਰਾਈਵੇਟ ਗੱਡੀ ਖੜੀ ਸੀ, ਅੰਦਰ ਜਾਲੀਆਂ ਲੱਗੀਆਂ ਸੀ ਤੇ ਇਹ ਮੈਨੂੰ ਮਤਲਬ ਇਹਨਾਂ ਨੇ ਗੱਡੀ 'ਚ ਬਹਾ ਲਿਆ ਜੀ।
ਹੂੰ। ਜੀ ਜੀ। ਅੱਛਾ, ਇਹ ਕਿਹੜੀ ਤਰੀਕ ਦੀ ਗੱਲ ਹੈ?
ਹਾਂਜੀ, 31 ਜਨਵਰੀ ਜੀ,
ਜੀ ਜੀ, 31 ਜਨਵਰੀ ਦੀ ਗੱਲ ਹੈ। ਤਾਂ ਉਦੋਂ ਤੁਹਾਨੂੰ ਬਿਠਾ ਲਿਆ ਜਾਂਦਾ ਹੈ ਤੇ ਤੁਸੀਂ ਉਦੋਂ ਤੁਹਾਨੂੰ ਸ਼ੱਕ ਹੋਇਆ ਕਿ ਕਿਤੇ ਲੈ ਕੇ ਜਾਣਗੇ ਜਾਂ ਫਿਰ ਆਮ ਤੌਰ ਦੇ ਉੱਤੇ ਧਰਨੇ ਦੇ ਜਿਹੜੇ ਆਗੂ ਹੁੰਦੇ ਆ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ, ਜਾਂ ਤੁਹਾਨੂੰ ਉਹ ਲੱਗਿਆ ਕਿ ਧਰਨੇ ਵਿੱਚ ਨਾ ਪੁੱਜਾਂ ਮੈਂ, ਇਸ ਕਰਕੇ ਡਿਟੇਨ ਕੀਤਾ ਜਾ ਰਿਹਾ?
31। ਹਾਂਜੀ, ਮੈਨੂੰ ਐਂ ਲੱਗਿਆ ਵੀ ਚਲੋ ਪਹਿਲਾਂ ਵੀ ਇਹ ਰਿਟੇਨ ਕਰ ਲੈਂਦੇ ਆ, ਵੀ ਐਤਕੀ ਵੀ ਚਲੋ ਕਰਨਾ, ਇਹਨਾਂ ਨੇ ਕਿਹਾ ਹੋਊਗਾ ਵੀ ਚੱਲ ਕਰ ਲੈਂਦੇ ਆ ਹਨਾ।
ਹੂੰ ਹੂੰ।
ਤੇ ਉਸ ਤੋਂ ਬਾਅਦ ਜਦੋਂ ਇਹ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਏ ਵਾਇਆ ਬਰਗਾੜੀ ਤੋਂ ਹਾਈਵੇ ਫਰੀਦਕੋਟ।
ਜੀ। ਅੱਛਾ।
ਨਹਿਰਾਂ ਤੇ ਜਾ ਕੇ ਉਹ ਮੈਨੂੰ ਕਹਿੰਦੇ, ਜਿਹੜੇ ਮੇਰੇ ਮੁੰਡੇ ਨਾਲ ਬੈਠੇ ਸੀ, ਜਿਹੜੇ ਇੱਥੋਂ SHO ਨੇ ਭੇਜੇ ਸੀ CIA ਵਾਲੇ ਮੁੰਡੇ, ਉਹ ਕਹਿੰਦੇ ਵੀ ਮਤਲਬ ਅੱਖਾਂ ਬੰਨ੍ਹ ਆਪਦੀਆਂ।
ਹੂੰ। ਜੀ।
ਮੈਂ ਕਿਹਾ ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਮੇਰੇ ਤੇ FIR ਦਰਜ ਨਹੀਂ, ਜਮਾਂ ਬਿਲਕੁਲ ਧਰਨੇ ਤੋਂ ਤੁਸੀਂ ਚੱਕਿਆ, ਮੈਂ ਅੱਖਾਂ ਕਿਉਂ ਬੰਨਾਂ?
ਅੱਛਾ। ਹੂੰ। ਜੀ
ਚਲੋ ਇੰਨੇ 'ਚ ਹੀ ਉਹਨਾਂ ਨੇ ਗੱਡੀ ਰੋਕੀ, ਮੈਂ ਅੰਦਰ ਬੈਠਾ, ਇੱਕ ਮੁੰਡਾ CI ਦਾ ਮੇਰੇ ਨਾਲ ਬੈਠਾ ਗੱਡੀ ਦੇ। ਤੇ ਜਦੋਂ ਫਰੀਦਕੋਟ ਪਹੁੰਚਦੇ ਆ, ਨਹਿਰਾਂ ਤੋਂ ਥੋੜਾ ਜਿਹਾ ਬਾਗ ਆਉਂਦਾ ਇੱਕ ਚਹਿਲਾਂ ਵਾਲੇ ਪੁਲ ਵਾਲੇ ਪਾਸਿਓਂ ਫਾਟਕਾਂ ਕੋਲੇ, ਉਦੋਂ ਪਹਿਲਾਂ ਉਹ ਗੱਡੀ ਰੋਕਦੇ ਆ।
ਜੀ ਜੀ। ਹੂੰ।
ਉਹ ਗੱਡੀ ਤੋਂ ਬਾਹਰ ਨਿਕਲਦੇ ਆ ਤੇ ਇੱਕ ਸੁਖਵਿੰਦਰ ਸਿੰਘ CIA incharge Faridkot ਆਉਂਦਾ।
ਅੱਛਾ।
ਬਹੁਤ ਤੇਜ਼ ਗੱਡੀ ਲੈ ਕੇ ਸਕਾਰਪੀਓ।
ਹੂੰ
ਤੇ ਉਹ ਕਹਿੰਦਾ ਕੀ ਹੋਇਆ ਤੈਨੂੰ, ਬੰਨ੍ਹਦਾ ਨੀ ਅੱਖਾਂ?
ਹੂੰ।
ਤੇ ਚਲੋ ਜਦੋਂ ਫਿਰ ਉਹ 7-8 ਜਣੇ ਰਲ ਕੇ ਫਿਰ ਇੰਨੇ ਬੰਦੇ 'ਚ ਬਾਈ ਕੀ ਬਣਦਾ ਬੰਦੇ ਦਾ।
ਮਤਲਬ ਉਸ ਸਮੇਂ ਦੇ ਦੌਰਾਨ ਤੁਹਾਡਾ ਕਿਸੇ ਨਾਲ ਸੰਪਰਕ ਵੀ ਨਹੀਂ ਸੀ ਹੋ ਸਕਦਾ, ਫੋਨ ਖੋਹ ਲਿਆ ਗਿਆ ਸੀ।
ਅੱਖਾਂ ਫੋਨ ਖੋਹ ਲਿਆ ਜੀ।
ਜੀ।
ਤੇ ਇਹ ਲੈ ਕੇ ਵੀ ਬੰਦ ਗੱਡੀ 'ਚ, ਮਤਲਬ ਕਾਲੀਆਂ ਜਾਲੀਆਂ ਲੱਗੀਆਂ ਸੀ ਅੰਦਰ, ਤੇ ਪ੍ਰਾਈਵੇਟ ਗੱਡੀ ਲੱਗ ਰਿਹਾ ਸੀ, ਵਿੱਚ ਬੰਦੇ ਬੈਠੇ ਆ।
ਹੂੰ ਹੂੰ ਹੂੰ। ਜੀ
ਤੇ ਉਸ ਤੋਂ ਬਾਅਦ ਮੇਰੇ ਹੱਥ ਦੋਨੇ ਇਹਨਾਂ ਨੇ ਬੰਨ੍ਹ ਲਏ ਪਿੱਛੋਂ, ਬਾਹਾਂ ਮਰੋੜ ਕੇ ਤੇ ਅੱਖਾਂ ਬੰਨ੍ਹ ਲਈਆਂ ਨੀਲੀ ਪੱਟੀ ਨਾਲ।
ਜੀ। ਹੂੰ ਹੂੰ।
ਤੇ ਉਸ ਤੋਂ ਬਾਅਦ ਇਹ 5 ਮਿੰਟ ਗੱਡੀ ਚੱਲੀ ਆ, ਸਿਰਫ 5 ਮਿੰਟ। ਉਸ ਤੋਂ ਬਾਅਦ ਉਹ ਮੈਨੂੰ CIA ਲੈ ਕੇ ਗਏ ਆ ਜਾਂ ਕਿਸੇ ਹੋਰ ਬਿਲਡਿੰਗ 'ਚ ਲੈ ਕੇ ਗਏ ਆ, ਉਹ ਨਹੀਂ ਮੈਨੂੰ ਪਤਾ ਲੱਗਿਆ।
ਜੀ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਾਂਦੇ ਹੀ ਕਾਰ 'ਚ ਦੇਤਾ ਜੀ।
ਮਤਲਬ ਜਦੋਂ ਅੱਖਾਂ ਬੰਨੀਆਂ ਗਈਆਂ, ਉਹ ਲੋਕੇਸ਼ਨ ਉਹ ਸੀ ਜਦੋਂ ਫਰੀਦਕੋਟ ਐਂਟਰ ਕਰਨ ਤੋਂ ਪਹਿਲਾਂ ਨਹਿਰਾਂ ਵਾਲੀ ਥਾਂ ਆਉਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ ਹੂੰ।
ਉਹ ਬਸ ਥੋੜਾ ਜਿਹਾ CIA ਦੇ ਨੇੜੇ ਤੇੜੇ ਸੀ ਉੱਥੇ, ਕਿਤੇ ਵੀ ਜਿੱਥੇ ਬਾਗ ਸੀ ਜਾਂ ਬਸ ਨੇੜੇ ਤੇੜੇ ਸੀ।
ਠੀਕ ਹੈ, ਠੀਕ ਹੈ। ਹੂੰ।
5 ਮਿੰਟ ਗੱਡੀ ਚੱਲੀ।
ਉਸ ਤੋਂ ਬਾਅਦ ਕੀ ਹੁੰਦਾ?
ਉਸ ਤੋਂ ਬਾਅਦ ਕਾਰ 'ਚ ਦਿੱਤਾ ਜਾਂਦਾ ਮੈਨੂੰ, ਤੇ 2 ਘੰਟੇ ਬਾਅਦ ਫਿਰ ਆਉਂਦੇ ਆ 3-4 ਜਣੇ, ਤੇ ਇਹ ਟੋਟਲ 7-8 ਬੰਦਿਆਂ ਦੀ ਗਿਣਤੀ ਬਣ ਜਾਂਦੀ ਹੈ ਟੋਟਲ।
ਜੀ ਜੀ। ਠੀਕ ਹੈ।
ਤੇ ਮੈਨੂੰ ਅਲਫ ਨੰਗਾ ਕਰ ਲੈਂਦੇ ਆ। ਮੈਨੂੰ ਕਹਿੰਦੇ ਅੱਜ ਲਵਾਉਣੇ ਤੇਰੇ ਧਰਨੇ 'ਚ, ਜਥੇਬੰਦੀ ਭੰਗ ਕਰਨੀ ਹੈ ਕਿ ਕਿਵੇਂ ਕਰਨੀ ਹੈ, MLA ਦੇ ਖਿਲਾਫ ਬੋਲੇਗਾ?
ਅੱਛਾ ਅੱਛਾ।
ਮੈਂ ਕਿਹਾ ਖਿਲਾਫ ਕੀ, ਅਸੀਂ ਤਾਂ ਲੋਕਾਂ ਵਾਸਤੇ ਰੁਜ਼ਗਾਰ ਮੰਗਦੇ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ, ਖਿਲਾਫ ਕੀ ਹੈ? ਇਹ ਡੈਮੋਕ੍ਰੇਸੀ ਹੈ, ਹਰੇਕ ਦਾ ਮੰਗ ਕਰ ਸਕਦਾ, ਧਰਨੇ ਮੁਜ਼ਾਹਰੇ ਲਾ ਸਕਦਾ।
ਹੂੰ ਹੂੰ। ਉਹਨਾਂ ਨੇ MLA ਦਾ ਨਾਮ ਲਿਆ।
ਚਲੋ MLA ਦਾ ਨਾਮ ਲਿਆ ਜੀ, DSP ਦਾ ਨਾਮ ਲਿਆ, SHO ਦਾ ਨਾਮ ਲਿਆ, ਰਜੇਸ਼ ਦਾ, ਇਹ 3 ਬੰਦਿਆਂ ਦਾ ਨਾਮ ਲਿਆ ਇਹਨਾਂ ਨੇ।
ਹੂੰ। DSP ਕੌਣ ਤੇ MLA Jaito?
ਹਾਂਜੀ, MLA Amolak Singh.
ਹੂੰ।
ਹਾਂਜੀ।
ਤੇ DSP?
ਤੇ DSP Sukhdeep Singh ਹੈ ਜੀ ਜੈਤੋ।
ਅੱਛਾ।
ਹਾਂਜੀ। ਤੇ ਉਹ ਕਹਿੰਦੇ ਵੀ ਜਥੇਬੰਦੀ ਕਰ।
ਹੂੰ।
ਪਹਿਲਾਂ ਨਹੀਂ, ਪਹਿਲਾਂ ਤਾਂ ਜਦੋਂ ਕਾਰ ਚੋਂ ਬਾਹਰ ਕੱਢਿਆ, ਉਹ 2 ਘੰਟੇ ਕਾਰ 'ਚ ਦਿੱਤਾ ਮੈਨੂੰ, ਤੇ ਮੇਰੇ ਦੋਵੇਂ ਹੱਥ ਬੰਨ੍ਹ ਲਏ ਉਹਨਾਂ ਨੇ ਉਂਗਲਾਂ ਚੁੰਗਲਾਂ ਪਵਾ ਕੇ।
ਜੀ ਜੀ। ਹੂੰ
ਤੇ ਉਸ ਤੋਂ ਬਾਅਦ ਫਿਰ ਨਾਲ ਹੀ ਜਦੋਂ ਹੱਥ ਬੰਨ੍ਹ ਲਏ, ਪੈਰ ਬੰਨ੍ਹ ਲਏ, ਤੇ ਉਹਨਾਂ ਨੇ ਅਲਫ ਨੰਗਾ ਕਰਕੇ ਮੈਨੂੰ ਪੌਣੀ ਤੇ ਟੰਗਤਾ ਜੀ।
ਹੂੰ।
ਤਾਂ
ਅੱਛਾ।
ਜਿਹੜੇ ਮਸਲ ਹੁੰਦੇ ਆ ਆਪਣੇ ਪਿੱਛੇ, ਜਿਹੜੇ ਆਪਣੇ ਹੁੰਦੇ ਆ ਹੱਡ ਜੇ ਦੋਨੇ ਪਾਸਿਓਂ, ਉਹ ਦੋਨੇ ਜੁੜ ਗਏ ਆ ਜੀ।
ਹੂੰ ਹੂੰ। ਹਾਂ। ਅੱਛਾ।
ਤੇ ਉਹ ਜਦੋਂ ਨਿਕਲਣ ਲੱਗ ਗਈ, ਤੇ ਇਹਨਾਂ ਨੇ ਫਿਰ ਹੋਰ ਕੀ, ਤੇ ਉਧਰੋਂ ਵੀਡੀਓ ਕਾਲ ਤੇ DSP ਤੇ MLA ਮਤਲਬ, ਤੇ ਆਹ ਕਹਿੰਦੇ ਆਹ ਦੇਖੋ ਲਾਈ ਜਾਂਦਾ ਨਾਰੇ।
ਹੂੰ ਹੂੰ। ਅੱਛਾ। ਉਸ ਦੌਰਾਨ ਤੁਹਾਡੀਆਂ ਅੱਖਾਂ ਖੁੱਲੀਆਂ ਸੀ ਜਾਂ ਬੰਦ ਸੀ?
ਤੇ ਉਹ ਮੇਰਾ ਤੁਰ ਰਿਹਾ ਸੀ।
ਨਹੀਂ, ਉਦੋਂ ਖੁੱਲੀਆਂ ਸੀ ਬਾਈ, ਉਦੋਂ ਖੁੱਲੀਆਂ ਸੀ।
ਅੱਛਾ। ਹੂੰ।
ਸਿਰਫ ਜਗ੍ਹਾ ਨਹੀਂ ਇਹਨਾਂ ਨੇ ਦੇਖਣ ਦਿੱਤੀ, ਬਾਕੀ ਉਹ ਸਾਰਾ ਖੋਲਤਾ ਸੀ ਅੱਖਾਂ ਮੇਰੀਆਂ ਤੇ ਬਾਹਾਂ ਬੰਨ੍ਹਤੀਆਂ ਸੀ।
ਤੁਸੀਂ ਫਿਰ ਉਹਨਾਂ ਦੇ ਨਾਲ ਜਦੋਂ ਵੀਡੀਓ ਕਾਲ ਹੋ ਰਹੀ ਸੀ, MLA ਜਾਂ DSP ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤੁਸੀਂ ਉਹਨਾਂ ਦਾ ਫੇਸ ਦੇਖ ਪਾਏ ਜਾਂ ਆਵਾਜ਼ ਹੀ ਪਛਾਣੀ ਕਿ MLA ਤੇ DSP ਨੇ?
ਹਾਂਜੀ। ਨਹੀਂ, ਜਦੋਂ ਸਰ ਦੇਖੋ ਮੇਰੀ ਗੱਲ ਸੁਣੋ, ਜਦੋਂ ਆਪਾਂ ਹੁਣ ਫੋਨ ਤੇ ਗੱਲ ਕਰ ਰਹੇ ਹਾਂ, ਆਪਾਂ ਨੂੰ ਐਂ ਤਾਂ ਪਤਾ ਲੱਗਦਾ ਨਾ ਵੀ ਬੰਦਾ ਇੰਨੇ 'ਚ ਬਈ ਆਵਾਜ਼ ਕੀ ਪਛਾਣੀ ਜੋ ਕੀ, ਫਿਰ ਜਾਨ ਤਾਂ ਮੇਰੀ ਨਿਕਲ ਹੀ ਜਾਂਦੀ ਸੀ।
ਹਾਂਜੀ। ਹਾਂਜੀ। ਹੂੰ।
ਉਦੋਂ ਬਾਅਦ ਮਤਲਬ ਉਹਨਾਂ ਨੇ ਇੱਟਾਂ ਬੰਨ੍ਹਤੀਆਂ 10, 5 ਉਧਰ ਦੀ 5 ਉਧਰ ਦੀ, ਲੱਤਾਂ ਵਧਣ ਵਾਸਤੇ।
ਅੱਛਾ। ਹੂੰ ਹੂੰ।
ਮਤਲਬ ਬਹੁਤ ਤਸ਼ੱਦਦ ਕੀਤਾ। ਮੈਂ ਜਦੋਂ ਮੈਂ ਪਾਣੀ ਮੰਗਾ ਤੇ ਉਹਨਾਂ ਨੇ ਟਾਇਲਟ ਚੋਂ ਕੱਢ ਕੇ ਪਾਣੀ ਦਿੱਤਾ ਮੈਨੂੰ, ਟੀ ਪੁਆਇੰਟ 'ਚ ਖੜਾ ਹੁੰਦਾ ਜਿਹੜਾ ਜੀ।
ਉਹ। ਹੂੰ। ਅੱਛਾ।
ਹਾਂ, ਉਸ ਤੋਂ ਬਾਅਦ ਚੱਲ ਥੋੜਾ ਮੈਨੂੰ ਜਦੋਂ ਇੰਨਾ ਤਸ਼ੱਦਦ ਕਰਨ ਤੋਂ ਬਾਅਦ ਥੱਲੇ ਲਾਇਆ, ਥੱਲੇ ਲਾ ਕੇ ਉਹਨਾਂ ਨੇ ਮਾਲਸ਼ਾਂ ਮੂਲਸ਼ਾਂ ਕੀਤੀਆਂ, ਦੇਖਿਆ ਵੀ ਹੱਥ ਪੈਰ ਠੀਕ ਹੈ।
ਹੂੰ ਹੂੰ।
ਤੇ ਇਹਨਾਂ ਨੂੰ ਹਿਸਾਬ ਹੁੰਦਾ ਨਾ ਵੀ ਕਿਸ ਤਰ੍ਹਾਂ ਟੌਰਚਰ ਕਰਨਾ ਜੀ।
ਤੁਹਾਡਾ ਇਹ ਵਾਹ ਪਹਿਲੀ ਵਾਰੀ ਪੈ ਰਿਹਾ ਸੀ ਇਹਨਾਂ ਪੁਲਿਸ ਅਫਸਰਾਂ ਨਾਲ, ਪੁਲਿਸ ਅਧਿਕਾਰੀਆਂ ਨਾਲ, ਮੁਲਾਜ਼ਮਾਂ ਨਾਲ?
ਤੇ ਉਸ ਨਹੀਂ, ਵਾਹ ਤਾਂ ਆਇਆ ਜੀ ਲੰਮੇ ਤੋਂ ਲੋਕਾਂ ਲਈ ਲੜ ਰਹੇ ਆ ਕਿਸਾਨਾਂ ਮਜ਼ਦੂਰਾਂ ਲਈ, ਵਾਹ ਤਾਂ ਬਹੁਤ ਪੁਰਾਣਾ, ਪਰ ਆਹ ਤਸ਼ੱਦਦ ਮਤਲਬ ਬਿਨਾਂ ਵਜ੍ਹਾ ਜਦੋਂ ਕੋਈ ਪਰਚਾ ਨਹੀਂ, ਹੋਰ ਨਹੀਂ, ਕੁਛ ਨਹੀਂ, ਤਸ਼ੱਦਦ ਨਿੱਜੀ ਜਿੰਦਾ ਰੰਜਿਸ਼ ਉਹਨਾਂ ਨੇ ਕੱਢੀ ਹੈ ਜੀ।
ਨਹੀਂ। ਹੂੰ ਹੂੰ ਹੂੰ। ਮਤਲਬ ਤੁਸੀਂ ਉੱਥੇ ਥੋੜਾ ਬਹੁਤਾ ਉਹਨਾਂ ਨੂੰ ਅਪੀਲ, ਕੋਈ ਦਲੀਲ ਰੱਖੀ ਹੋਣੀ ਹੈ ਕਿ ਮੇਰਾ ਕਸੂਰ ਦੱਸੋ ਕੀ ਹੈ ਜਾਂ ਮੇਰੇ ਖਿਲਾਫ FIR ਕੀ ਹੋਈ ਹੈ, ਇਹ ਮੰਗਿਆ ਹੋਣਾ ਤੁਸੀਂ ਰਿਕਾਰਡ।
ਮੈਂ ਕਿਹਾ ਸੀ ਬਹੁਤ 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 ਕੁਛ ਜੀ, ਬੜਾ ਕੁਛ ਮੈਂ ਕਿਹਾ। ਮੈਂ ਕਿਹਾ ਮੈਨੂੰ ਦੱਸੋ ਮੇਰਾ, ਉਹ ਕਹਿੰਦੇ ਕਸੂਰ ਇੰਨਾ ਕੀ ਹੈ ਵੀ ਅੱਜ ਤੋਂ ਬਾਅਦ ਨਾ ਕੋਈ ਧਰਨਾ ਲਾਏਗਾ, ਨਾ MLA ਦੇ ਮਤਲਬ ਕੋਈ ਖਿਲਾਫ ਗੱਲ ਕਰੇਗਾ, ਨਾ ਮਤਲਬ ਤੇ ਨਾ ਹੀ DSP ਦੇ ਜਾ ਕੇ ਪੈਰੀ ਹੱਥ ਲਾਉਣੇ ਆ।
ਹੂੰ। ਅੱਛਾ। ਹੂੰ।
ਕਹਿੰਦੇ DSP ਦੇ SHO ਤੇ MLA ਦੇ ਜਾ ਕੇ ਪੈਰੀ ਹੱਥ ਲਾਉਣੇ ਆ।
ਜੀ
ਇਹ ਗੱਲ ਉਹਨਾਂ ਨੇ ਘੱਟੋ ਘੱਟ ਕੋਈ 100 ਨਹੀਂ ਕਹੀ ਹੈ ਜੀ।
ਜੀ। ਅੱਛਾ, ਤੇ ਉਸ ਤੋਂ ਬਾਅਦ ਤੁਹਾਡੀ ਸੁਣੀ ਨਹੀਂ ਜਾਂਦੀ ਤੇ ਤੁਹਾਨੂੰ ਕੁੱਟਮਾਰ ਲਗਾਤਾਰ ਜਾਰੀ ਰਹਿੰਦੀ ਹੈ।
ਹਾਂ, ਤੇ ਲਗਾਤਾਰ ਉਸ ਤੋਂ ਬਾਅਦ ਬਈ ਜਦੋਂ ਥੋੜਾ ਮੈਨੂੰ ਰਿਲੈਕਸ, ਥੋੜੀ ਸੁਰਤ ਆਉਂਦੀ ਹੈ, ਫਿਰ ਉਹਨਾਂ ਨੇ ਨਾ ਮਤਲਬ ਇੱਕ ਬੰਦੇ ਨੇ ਜਿਹੜਾ ਫੜ ਕੇ ਜੁੰਡੇ ਤੇ ਲਾ ਕੇ ਢੂਈ ਚ ਗੋਲੀ, ਤੇ ਤਿੰਨ ਬੰਦੇ ਉੱਧਰ ਹੋ ਗਏ, ਤੇ ਉਹ ਸੁਖਵਿੰਦਰ ਜਿਹੜਾ NCI incharge ਹੈ, ਉਹ ਸਾਹਮਣੇ ਬੈਠਾ ਮਤਲਬ ਫੋਨ ਤੇ ਮਤਲਬ ਜੋ ਕਾਰਵਾਈ ਪਾ ਰਿਹਾ ਵੀ ਤਸ਼ੱਦਦ ਦਿਖਾ ਰਿਹਾ, ਤੇ ਉਹਨੇ ਮਤਲਬ ਲੱਤਾਂ ਮਤਲਬ ਜਰਾਕਾ ਪਵਾਤਾ ਦੋਨੇ ਪਾੜਤੀਆਂ ਜੀ।
ਹਾਂਜੀ। ਜੀ ਜੀ। ਹੂੰ ਹੂੰ। ਤੇ ਇਹ ਸਾਰਾ ਕੁਝ ਸਿਲਸਿਲਾ ਕਦੋਂ ਤੱਕ ਜਾਰੀ ਰਿਹਾ?
ਇਹ ਘੱਟੋ ਘੱਟ ਜੀ, ਇਹ ਘੱਟੋ ਘੱਟ ਸ਼ਾਮ ਦੇ 4 ਵਜੇ ਤੱਕ ਚੱਲਿਆ ਜੀ।
ਹੂੰ। ਤੇ ਉਦੋਂ ਬਾਅਦ ਤੁਹਾਡੇ ਕੋਈ ਸਾਥੀਆਂ ਨੂੰ ਪਤਾ ਲੱਗਿਆ ਜਿਹੜੇ ਧਰਨੇ 'ਚ ਸ਼ਾਮਲ ਹੋਣਾ ਸੀ ਕਿ ਸਾਡਾ ਆਗੂ ਨਹੀਂ ਆਇਆ ਇੱਥੇ?
ਨਹੀਂ, ਉਹਦੇ ਚ ਆਏ ਸੀਗਾ ਜੀ, ਇਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਵੀ ਪੁਲਿਸ, ਬਹੁਤ ਸਾਰੇ ਸਾਡੇ ਲੋਕਾਂ ਨੇ ਗ੍ਰਿਫਤਾਰੀਆਂ ਵੀ ਦਿੱਤੀਆਂ।
ਅੱਛਾ। ਹਾਂਜੀ।
ਇਹਨਾਂ ਨੇ ਜੈਤੋ ਤੋਂ ਢਾਹ ਕੇ ਕੋਈ ਸਦਰ ਲੈ ਗਏ, ਫਰੀਦਕੋਟ ਕੋਈ ਸਿਟੀ ਲੈ ਗਏ, ਜਾਂ ਉੱਥੇ ਕੀ ਵਾਪਰਿਆ ਉਹ ਇੰਨਾ ਪਤਾ ਵੀ ਸਾਡੇ ਬੰਦਿਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਮਜ਼ਦੂਰਾਂ ਨੇ, ਉਹ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਕੇ, ਪੂਰੀ ਜਾਣਕਾਰੀ ਨਹੀਂ ਸੀ, ਉਹ ਆਏ ਨਹੀਂ ਸੀਗੀ।
ਹੂੰ ਹੂੰ ਹੂੰ। ਹਾਂਜੀ। ਹੂੰ।
ਕਿਉਂਕਿ ਮਤਲਬ ਵੀ ਮੈਂ ਤਾਂ ਫਿਰ ਮੈਨੂੰ 7:51 ਸ਼ਾਮ ਨੂੰ ਪਤਾ ਲੱਗਿਆ ਵੀ ਜਦੋਂ ਮੈਨੂੰ ਜੇਲ੍ਹ ਛੱਡ ਕੇ ਆਇਆ, ਮੈਨੂੰ ਕਿਤੇ ਪੇਸ਼ ਨਹੀਂ ਕੀਤਾ, ਐਸਡੀਐਮ ਦੇ ਨਹੀਂ ਕੀਤਾ, ਕਿਸੇ ਜੱਜ ਦੇ ਨਹੀਂ ਕੀਤਾ ਇਹਨਾਂ ਨੇ।
ਅੱਛਾ। ਅੱਛਾ। ਹੂੰ ਹੂੰ। ਜਿਵੇਂ ਬਾਕੀ ਧਰਨਾਕਾਰੀਆਂ ਤੇ 751 ਦਾ ਪਰਚਾ ਪਾ ਦਿੱਤਾ ਗਿਆ, ਸ਼ਾਮ ਨੂੰ ਤੁਹਾਨੂੰ ਪਤਾ ਲੱਗਦਾ ਹੈ ਕਿ 751 ਦੇ ਤਹਿਤ ਮੈਨੂੰ ਨਾਮਜ਼ਦ ਕੀਤਾ ਗਿਆ।
ਹਾਂਜੀ ਨਹੀਂ, ਉਹਨਾਂ ਤੇ ਨਹੀਂ ਪਾਇਆ, ਮੇਰੇ ਇਕੱਲੇ ਤੇ ਹੀ ਪਾਇਆ ਜੀ।
ਅੱਛਾ, ਇਕੱਲੇ ਤੇ ਪਾਇਆ।
ਹਾਂ, 751 ਕਰਕੇ ਮੈਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਰਾਤ ਨੂੰ 8 ਵਜੇ।
ਉਸ ਤੋਂ ਬਾਅਦ ਤੁਹਾਡਾ ਸੰਪਰਕ ਆਪਣੇ ਸਾਥੀਆਂ ਨਾਲ ਕਦੋਂ ਹੁੰਦਾ ਹੈ, ਕਿੰਨੀ ਦੇਰ ਬਾਅਦ?
ਤੇ ਮੈਂ ਉਹ ਤਾਂ ਆਏ ਸੀਗੀ ਗੱਲ ਜੀ, ਮਤਲਬ ਇੱਕ ਗੱਲ ਰਹਿ ਗਈ ਆ ਜਿਹੜੀ ਕੁੱਟਮਾਰ ਚ ਇੱਕ ਉਸ ਤੋਂ ਬਾਅਦ ਜਦੋਂ ਚੱਡੇ ਪਾੜਿਆ, ਇੱਕ ਨਾ ਕਾਲੇ ਰੰਗ ਦੀ ਪਾਈਪ ਹੁੰਦੀ ਹੈ ਜੀ 1.5-2 ਕੁਇੰਟਲ ਦੀ।
ਹੂੰ। ਜੀ ਜੀ। ਅੱਛਾ। ਜੀ।
ਉਹ ਜਦੋਂ ਇਹਨਾਂ ਨੇ ਮਤਲਬ ਮੇਰੇ ਪੱਟਾਂ ਤੇ ਰੱਖ ਕੇ ਉੱਤੇ ਦੋ ਬੰਦੇ ਚੜ ਗਏ, ਜਿਵੇਂ ਆਪਾਂ ਘੋਟਾ ਫੇਰਦੇ ਆ।
ਅੱਛਾ।
ਹਾਂਜੀ, ਤੇ ਮੈਂ ਬਹੁਤ ਰੋਇਆ ਕਲਾਇਆ, ਬੜਾ ਪਿੱਟਿਆ। ਮੈਂ ਕਿਹਾ ਯਾਰ ਮੇਰਾ ਕਸੂਰ ਦੱਸੋ। ਕਹਿੰਦੇ ਬਸ ਕਸੂਰ ਇਹੀ ਹੈ ਵੀ ਜਾ ਕੇ DSP ਦੇ ਪੈਰੀ ਹੱਥ ਲਾਉਣੇ ਆ, MLA ਦੇ ਪੈਰੀ ਹੱਥ ਲਾਉਣੇ ਆ ਤੇ ਕੋਈ ਧਰਨਾ ਮੁਜ਼ਾਹਰਾ ਨਹੀਂ ਕਰੇਗਾ ਅੱਜ ਤੋਂ ਬਾਅਦ।
ਹੂੰ। ਅੱਛਾ।
ਹਾਂਜੀ, ਉਸ ਤੋਂ ਬਾਅਦ ਮੇਰਾ ਜਿਹੜਾ ਸਾਥੀ ਜਾਂ ਘਰ ਮੇਰਾ ਕੋਈ ਕਿਸੇ ਨਾਲ ਤਾਲਮੇਲ ਨਹੀਂ ਹੋਇਆ। ਉਹ ਤਾਂ ਜਦੋਂ ਮੈਨੂੰ ਛੱਡ ਆਂਦਾ ਜੇਲ੍ਹ, ਤੇ ਉੱਥੋਂ ਇੱਕ ਹੌਲਦਾਰ ਕੁਲਦੀਪ ਸਿੰਘ ਫੋਨ ਤੇ ਮੇਰੀ ਗੱਡੀ ਦੀ ਚਾਬੀ, ਮੈਂ ਸੌਰੀ ਫੋਨ ਨਹੀਂ, ਬਟੂਆ ਤੇ ਗੱਡੀ ਦੀ ਚਾਬੀ, ਫੋਨ ਤਾਂ SHO ਨੇ ਰੱਖ ਲਿਆ ਸੀ ਮੇਰਾ ਪਹਿਲਾਂ ਹੀ।
ਹੂੰ। ਹੂੰ। ਜੀ। ਜੀ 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 ਜੀ।
ਤੇ ਉਹਨੇ ਫੋਨ ਕੀਤਾ ਵੀ ਤੁਹਾਡਾ
ਜੀ।
7 ਦਿਨਾਂ ਨੂੰ, 6-7 ਦਿਨ ਇਹਨਾਂ ਨੇ ਜ਼ਮਾਨਤ ਹੀ ਨਹੀਂ, ਸ਼ਨੀ ਐਤਵਾਰ ਆ ਗਿਆ ਜੀ, ਫਿਰ ਸੋਮਵਾਰ ਨੂੰ ਸਾਈਨ ਨਹੀਂ ਕਿ ਦੇ ਕਹਿਣ ਤੇ ਮੰਗਲਵਾਰ ਨੂੰ ਫਿਰ ਜ਼ਮਾਨਤ ਫਿਰ ਉਹਨੂੰ ਲੈਣੀ ਪਈ SW ਨੂੰ।
ਹਾਂਜੀ। ਹੂੰ। ਹੂੰ। ਅੱਛਾ।
ਹਾਂਜੀ ਹਾਂਜੀ,
ਮਤਲਬ ਇਹ ਹਫਤੇ ਦਾ ਇੱਕ ਸਿਲਸਿਲਾ ਚੱਲਿਆ ਜਿਹਦੇ ਦੌਰਾਨ ਤੁਹਾਡੇ ਨਾਲ ਕਾਫੀ ਜ਼ਿਆਦਤੀਆਂ ਹੋਈਆਂ।
ਬਹੁਤ ਜ਼ਿਆਦਾ, ਬਹੁਤ। ਇੱਕ ਵੀ ਇੱਕ ਕੋਈ ਝੂਠ ਨਹੀਂ। ਜੇ ਕੋਈ ਸਾਥੀ ਸੱਜਣ ਇਸ ਰਿਕਾਰਡ ਨੂੰ ਸੁਣ ਕੇ ਮੇਰਾ ਪਿੰਡਾ ਦੇਖਣ ਆ ਸਕਦਾ, ਜਾਂ ਮੇਰੇ ਕੋਈ ਜਿਹਦੀਆਂ ਲੱਤਾਂ ਜਿਹੜੀਆਂ ਚੌੜੇ ਚੱਡੇ ਪਾੜੇ ਆ, ਜਾਂ ਮੇਰੀਆਂ ਬਾਹਾਂ ਕੱਢੀਆਂ, ਜਾਂ ਮੇਰੇ ਮਸਲਾ, ਜਾਂ ਜਿੰਨੀ ਗੱਲ ਮੈਂ ਕਹੀ ਹੈ ਬਿਲਕੁਲ ਸੱਚ ਕਹੀ ਹੈ, ਜਦੋਂ ਮਰਜ਼ੀ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ। ਹੂੰ। ਹੂੰ।
ਨਾਲੇ ਦੱਸ ਦੇਣ ਇਸ ਗੱਲ,
ਇੱਥੇ ਇੱਕ ਗੱਲ ਸਮਝ ਨਹੀਂ ਆ ਰਹੀ, ਹੈਰਾਨੀਜਨਕ ਹੈ ਕਿ ਜਦੋਂ ਕੋਈ ਧਰਨਾ ਮੁਜ਼ਾਹਰਾ ਤੇ ਪੰਜਾਬ ਦੇ ਵਿੱਚ ਥਾਂ-ਥਾਂ ਲੱਗਿਆ ਹੋਇਆ ਹੈ, ਕਿਤੋਂ ਇਹੋ ਜਿਹੀ ਗੱਲ ਹੋਰ ਨਹੀਂ ਦੇਖਣ ਨੂੰ ਮਿਲੀ ਜਿਹੜੀ ਇਹ ਤੁਹਾਡੇ ਨਾਲ ਹੱਡ ਬੀਤੀ ਹੋ ਗਈ ਹੈ। MLA ਇਸ ਹੱਦ ਤੱਕ ਕਿਵੇਂ ਜਾ ਸਕਦਾ? ਤੁਹਾਡੇ ਨਾਲ ਕੋਈ ਨਿੱਜੀ ਰੰਜਿਸ਼ ਸੀ, ਕੋਈ ਦੁਸ਼ਮਣੀ ਸੀ, ਕੋਈ ਵੱਟ ਦਾ ਰੌਲਾ?
ਕੋਈ ਰੌਲਾ ਨਹੀਂ, ਬਸ ਇੰਨਾ ਕਿਹਾ ਵੀ ਮੈਂ ਗੱਲ ਕਰਦਾ ਜੈਤੋ ਦੇ ਅੰਦਰ, ਮਤਲਬ ਜੇ ਮਜ਼ਦੂਰਾਂ ਵਾਸਤੇ, ਛੋਟੇ ਕਿਸਾਨਾਂ ਵਾਸਤੇ ਰੌਲਾ ਪਾਉਣਾ ਤਾਂ ਉਹਦਾ ਇਹ ਮੈਨੂੰ ਇਹਨਾਂ ਨੇ ਇਹ ਛਿੱਟਾ ਦਿੱਤਾ।
ਹੂੰ। ਹੂੰ।
ਦੂਜੀ ਗੱਲ ਜਿਹੜੀ ਮਤਲਬ ਉਹ ਵੀ ਏਡੀ ਕੋਈ ਗੱਲ ਨਹੀਂ ਸੀਗੀ ਜਿਹੜੀ ਚੰਦ ਭਾਣ ਹੋਈ ਆ, ਉਹ ਵੀ MLA ਦੀ ਸ਼ਹਿ ਤੇ ਮਜ਼ਦੂਰਾਂ ਨੂੰ ਜੇਲ੍ਹ ਭੇਜ, ਉਹ ਨਿਬੜ ਸਕਦੀ ਸੀ।
ਹੂੰ। ਅੱਛਾ। ਹੂੰ।
ਉਹ ਕਾਰਗੁਜ਼ਾਰੀ MLA ਦੀ, DSP ਦੀ ਤੇ SHO ਦੀ ਮੌਕੇ ਦੀ ਰਜੇਸ਼ ਦੀ।
ਹੂੰ। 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 ਉੱਥੇ ਵੀ ਇਹ ਵੀ ਆਈ ਹੈ ਜਾਣਕਾਰੀ ਕਿ SSP ਮੌਕੇ ਤੇ ਨਾ ਪਹੁੰਚਦੇ ਤੇ ਹੋ ਸਕਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜਾਨੀ ਵੀ।
ਬਿਲਕੁਲ, ਪਤਾ ਕੀ ਗੱਲ ਹੈ ਜੀ, ਜੇ ਕੋਈ ਸਿਆਣਾ ਅਫਸਰ ਹੁੰਦਾ ਨਾ, ਜਿਵੇਂ SDM ਹੈ, DSP ਹੈ, SHO ਹੈ, ਉਹ ਦੋਨਾਂ ਧਿਰਾਂ ਨਾਲ ਬਹਿ ਕੇ ਗੱਲਬਾਤ ਕਰਦੇ, ਉਹਦਾ ਦੂਜੀ ਧਿਰ ਨਾਲ ਸਮਝੀ ਖੜ ਕੇ ਗੋਲੀਆਂ ਚਲਾ ਰਹੇ।
ਹਾਂਜੀ। ਹੂੰ ਹੂੰ
ਮੈਂ ਜੀ ਉੱਥੇ ਵੀ MLA ਦੀ ਦਖਲਅੰਦਾਜ਼ੀ ਆ ਦੋਨੇ ਪਾਸੇ, ਉਹ ਉੱਥੇ ਵੀ ਮਤਲਬ ਮਜ਼ਦੂਰਾਂ ਨੂੰ ਵੱਡੀ ਗਿਣਤੀ ਵਿੱਚ ਜੇਲ੍ਹ ਭੇਜਿਆ।
ਹੂੰ। ਆਮ ਤੌਰ ਤੇ ਅੰਗਰੇਜ਼ ਸਿੰਘ ਜੀ, ਇਹ ਦੇਖਿਆ ਜਾਂਦਾ ਜਦੋਂ ਇਸ ਜਿਹੇ ਮਾਮਲੇ ਆਉਂਦੇ ਆ, ਬੜੇ ਬੇਹੱਦ ਗੰਭੀਰ ਨੇ, ਚਿੰਤਾ ਵਾਲੇ ਨੇ, ਤੁਹਾਡੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਖੜੀਆਂ ਵੀ ਹੋਣਗੀਆਂ, ਬਿਆਨ ਵੀ ਅਸੀਂ ਸੁਣ ਰਹੇ ਹਾਂ ਆ ਰਹੇ ਨੇ ਜਥੇਬੰਦੀਆਂ ਦੇ ਤੁਹਾਡੇ ਹੱਕ 'ਚ, ਪਰ MLA ਅਸੀਂ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਕਹਿੰਦੇ ਆ, ਪਰ ਆਮ ਤੌਰ ਤੇ ਜਿਹੜੇ ਉੱਤੇ ਵੀ ਚਾਹੇ ਸਿਆਸਤਦਾਨ ਹੈ ਜਾਂ ਪੁਲਿਸ ਅਫਸਰ ਇਸ ਤਰ੍ਹਾਂ ਦਾ ਦੋਸ਼ ਲੱਗਦਾ ਤਾਂ ਉਹਦਾ ਇੱਕੋ ਹੀ ਘੜਿਆ ਘੜਾਇਆ ਜਵਾਬ ਹੁੰਦਾ ਵੀ ਇਹ ਸਾਰੀਆਂ ਚੀਜ਼ਾਂ ਬੇਬੁਨਿਆਦ ਹੈ, ਸਿਆਸੀ ਤੌਰ ਦੇ ਉੱਤੇ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਧੰਨਵਾਦ। ਕੋਈ ਕਹਿਣਾ, ਦੇਖੋ 31 ਤਰੀਕ ਤੋਂ ਲੈ ਕੇ ਅੱਜ ਆਪਾਂ ਕਿੰਨੇ ਦਿਨ ਚ ਬੈਠੇ ਆ।
ਹੂੰ ਹੂੰ
ਆਜੋ ਘਰ, ਮੈਂ ਕਹਿਣਾ ਮੇਰੇ ਕੱਪੜੇ ਲਵਾ ਕੇ ਸਾਰੇ ਕੱਲਾ ਕੱਲਾ ਮੇਰਾ ਅੰਗ ਚੈੱਕ ਕਰ ਲਓ, ਦੇਖ ਲਓ, ਮੇਰੇ ਪੱਟ ਦੇਖ ਲਓ, ਮੇਰੀ ਧੌਣ ਦੇਖ ਲਓ, ਜਿਹੜੀ ਵੀ ਚੀਜ਼ ਜਿਹੜੀ ਮੈਂ ਕਹੀ ਹੈ ਬਿਲਕੁਲ ਮਰਜ਼ੀ ਕੋਈ ਵੀ ਚੈੱਕ ਕਰ ਸਕਦਾ ਇਸ ਗੱਲ ਨੂੰ।
ਹੂੰ ਹੂੰ ਹੂੰ। ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਪਾਰਟੀ ਇੰਨਾ ਵੱਡਾ ਧਰਨਾਕਾਰੀਆਂ ਦੇ ਉੱਤੇ ਤਸ਼ੱਦਦ ਕਰ ਸਕਦੀ ਹੈ, ਇਹ ਸੋਚਿਆ ਵੀ ਨਹੀਂ ਜਾ ਸਕਦਾ ਵੈਸੇ ਤਾਂ।
ਹਜੇ 2-4 ਦਿਨ ਸਰ, ਇਹ ਜਿਹੜੇ ਆਪਾਂ ਕਹਿੰਦੇ ਨਾ ਆਮ ਘਰਾਂ ਦੇ ਮੁੰਡੇ ਆ, ਇਹ ਲੋਕਾਂ ਨੂੰ ਮਾਰਨ ਤੇ ਹੋਏ ਵੇ ਆ।
ਹੂੰ
ਜਿਹੜਾ ਸਾਡੇ SHO ਵੀ ਮਜ਼ਦੂਰਾਂ ਦਾ, ਜਿਹੜਾ ਸਾਡਾ MLA ਉਹ ਵੀ ਮਜ਼ਦੂਰਾਂ ਦਾ।
ਹੂੰ ਹੂੰ
ਕਿੱਡੀ ਸ਼ਰਮਨਾਕ ਗੱਲ ਆ ਜੇ ਕੋਈ ਮਰਜੀਵੜਿਆਂ ਦੀ ਗੱਲ ਕਰਦੇ ਆ, ਕੋਈ ਮਜ਼ਦੂਰਾਂ ਦੀ ਗੱਲ ਕਰਦੇ ਆ ਤੇ ਆਹ ਸਜ਼ਾ ਦੇਣੀ ਇਹਨਾਂ ਨੇ।
ਹੂੰ ਹੂੰ
ਚਲੋ ਚੱਡੇ ਪਾੜ ਲਏ, ਸਾਰਾ ਕੁਝ ਕਰ ਲਿਆ, ਪਰ ਜਿਹੜਾ T point ਚੋਂ ਪਾਣੀ ਪਿਆ ਉਹ ਬਹੁਤ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਜੀ।
ਹੂੰ ਹੂੰ। ਤਾਂ ਇਸ ਬਾਰੇ ਤੁਸੀਂ ਫਿਰ ਉੱਚ ਅਧਿਕਾਰੀਆਂ ਤੱਕ ਜਾਂ ਸਰਕਾਰ ਕੋਲ ਜਾਂ ਕਿਸੇ ਹੋਰ ਹਾਇਰ ਅਥਾਰਟੀ ਕੋਲ ਪਹੁੰਚ ਕੀਤੀ ਹੈ ਇਸ ਬਾਰੇ ਕਿ ਮੇਰੇ ਨਾਲ ਇਹ ਜ਼ਿਆਦਤੀ ਹੋਈ ਹੈ, ਤਸ਼ੱਦਦ ਕੀਤਾ ਗਿਆ ਨਜਾਇਜ਼?
ਸਾਰਾ ਇਹਦੇ 'ਚ ਨਾ ਮੇਰੀ ਗੱਲ ਸੁਣੋ, ਆਪਣੀ ਜਥੇਬੰਦੀ ਆਈ ਸੀ ਕੱਲ ਸ਼ੇਰੇ ਪੰਜਾਬ ਅਕਾਲੀ ਦਲ, ਭਾਈ ਗੁਰਦੀਪ ਸਿੰਘ ਬਠਿੰਡੇ ਹੋਰੀ, ਉਹਨਾਂ ਨੇ ਇਹ ਕਿਹਾ ਤੇ ਹੋਰ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਆ ਰਹੀਆਂ ਵੀ ਮੇਰੇ ਹੱਕ 'ਚ, ਜਿਵੇਂ ਤੁਸੀਂ ਵੀ ਦੱਸਿਆ ਵੀ ਬਹੁਤ ਬਿਆਨ ਆ ਰਹੇ ਆ।
ਜੀ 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 ਹਾਂਜੀ। ਹੂੰ ਹੂੰ ਹੂੰ
ਤੇ ਉਹਦੇ 'ਚ ਆਇਆ ਬਾਈ ਜੀ, ਮੈਥੋਂ ਸੱਚੀ ਲੈਟਰਨ ਤੱਕ ਬੈਠਾ ਨਹੀਂ ਜਾਂਦਾ, ਬਾਥਰੂਮ ਦਾ ਬੰਨ ਤੱਕ ਪਿਆ ਪਿਆ ਮੈਨੂੰ।
ਹੂੰ ਹੂੰ ਹੂੰ
ਹਾਂਜੀ, ਮੈਂ ਜਾਊਂਗਾ ਤਾਂ ਤਾਂ ਹੀ ਚੱਲ ਕੇ ਕਿਸੇ ਕੋਲੇ ਨਾ, ਜੇ ਮੈਥੋਂ ਤੁਰ ਤੁਰ ਹੋਊਗਾ ਜੀ।
ਹੂੰ ਹੂੰ। ਤਾਂ ਤੁਹਾਡੀ ਜਥੇਬੰਦੀ ਦੇ ਹੋਰ ਆਗੂ ਸਾਹਿਬਾਨ ਨੇ ਜਿਹੜੇ, ਉਹਨਾਂ ਨੇ ਨਾਲ ਸਲਾਹ ਮਸ਼ਵਰਾ ਹੋਇਆ ਹੋਵੇਗਾ, ਅਗਲਾ ਕਦਮ ਕੋਈ ਚੁੱਕਣ ਦੇ ਲਈ ਵਿਉਂਤਬੰਦੀ ਚੱਲ ਰਹੀ ਹੈ ਤੁਹਾਡੀ ਕਿ ਕਦਮ ਚੁੱਕਿਆ ਜਾਏਗਾ ਉਹਨਾਂ ਖਿਲਾਫ਼?
ਹਾਂਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਇਨਸਾਫ ਲਈ ਇਹ ਪਿੰਡ ਪਿੰਡ ਵੀ ਜਾਵਾਂਗੇ।
ਹੂੰ ਹੂੰ ਹੂੰ।
ਜਥੇਬੰਦੀ, ਸਾਰੀਆਂ ਜਥੇਬੰਦੀਆਂ ਇੱਕ ਮੁੱਕ ਹੋ ਕੇ, ਕਿਸਾਨ ਮਜ਼ਦੂਰ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਘੋਲ ਨੂੰ ਲੜਾਂਗੇ ਜੀ।
ਜੀ ਅੰਗਰੇਜ਼ ਸਿੰਘ ਜੀ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਸਿਹਤਯਾਬ ਹੋਵੋ ਤੇ ਫਿਰ ਜੇਕਰ ਵਾਕਈ ਜੋ ਤੁਸੀਂ ਦੱਸਿਆ, ਬਿਆਨ ਕੀਤਾ ਇਹ ਸੱਚ ਹੈ ਹੂਬਹੂ, ਤਾਂ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਬਾਰੇ ਸਰਕਾਰ ਤੇ ਸਰਕਾਰ ਦੇ ਵਿਧਾਇਕ ਤੇ ਪੁਲਿਸ ਅਫਸਰ ਕੀ ਕਹਿੰਦੇ ਨੇ। ਬਹੁਤ ਸ਼ੁਕਰੀਆ।
ਜਿਹੜਾ ਵੀ ਕੋਈ ਸਾਥੀ ਬਾਹਰ ਬੈਠਾ ਜਾਂ ਕੋਈ ਦੂਰ ਬੈਠਾ, ਉਹ ਮੈਨੂੰ ਵੀਡੀਓ ਕਾਲ ਕਰ ਲਈ, ਮੈਂ ਸਾਰੇ ਆਪਦੇ ਵਸਤਰ ਲਾਹ ਕੇ ਦਿਖਾ ਦੂੰਗਾ, ਕੱਲਾ ਕੱਲਾ ਆਪਦਾ ਅੰਗ, ਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ।
ਹੂੰ ਹੂੰ।
ਜੀ, ਚਲੋ ਤੁਸੀਂ ਆਪਣਾ ਧਿਆਨ ਰੱਖੋ ਜੀ, ਬਹੁਤ ਸ਼ੁਕਰੀਆ।
ਹਜੇ ਵੀ। ਹਾਂਜੀ, ਧੰਨਵਾਦ ਜੀ, ਧੰਨਵਾਦ।
MLA ਸਾਹਿਬ, ਤੁਸੀਂ ਇੱਕ ਮੁੰਡੇ ਨੂੰ ਵੀਡੀਓ ਕਾਲ ਕੀਤੀ, ਕਹਿੰਦੇ ਕਿ CIA staff ਦੇ ਵਿੱਚ ਉਹਨੂੰ ਕੁੱਟਿਆ ਜਾ ਰਿਹਾ ਸੀ, ਤਸ਼ੱਦਦ ਕੀਤਾ ਜਾ ਰਿਹਾ ਸੀ, ਤੇ ਤੁਸੀਂ ਆਪਣੇ ਪੈਰੀ ਹੱਥ ਲਵਾਉਣ ਦੇ ਚੱਕਰ ਵਿੱਚ ਇੰਨਾ ਕੁਝ ਕਰਵਾ ਦਿੱਤਾ ਮੁੰਡੇ ਨਾਲ। ਗੋਰਾ ਮੱਤਾ ਨਾਮ ਹੈ ਉਸ ਮੁੰਡੇ ਦਾ।
ਬਈ ਪਤਾ ਕੀ ਗੱਲ ਆ, ਕਈ ਲੋਕਾਂ ਨੂੰ ਐਂ ਲੱਗਦਾ ਵੀ ਇੰਨੇ ਬਿਨਾਂ ਨਾ ਵੇਟੇਜ ਨਹੀਂ ਬਣਨੀ ਜੇ MLA ਦਾ ਨਾਂ ਲਈਏ।
ਜੀ।
ਚਲੋ ਜੇ ਕੋਈ ਵੀਡੀਓ ਕਾਲ ਕੀਤੀ ਉਹਨੂੰ ਕਿਹਾ ਤੂੰ ਕੇਸ ਫਾਈਲ ਕਰ ਤੇ ਇਨਕੁਆਇਰੀ ਹੋਊਗੀ, ਪਤਾ ਲੱਗ ਜੂਗਾ।
ਜੀ। ਮਤਲਬ
ਮਤਲਬ ਇਕੱਲਾ ਮੂੰਹ ਜ਼ਬਾਨੀ ਗੱਲਾਂ ਕਰਦੇ ਰਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ।
ਕਿਉਂਕਿ ਦਰਅਸਲ ਗੰਭੀਰ ਮਸਲਾ ਇਸ ਕਰਕੇ ਹੈ, ਸਾਡੀ ਵੀ ਗੱਲ ਹੁਣੇ ਹੀ ਹੋਈ ਹੈ ਗੋਰਾ ਮੱਤਾ ਨਾਮ ਦੇ ਮੁੰਡੇ ਨਾਲ, ਅੰਗਰੇਜ਼ ਸਿੰਘ।
ਵੀਡੀਓ ਕਾਲ।
ਤੁਸੀਂ ਜਾਣਦੇ ਹੋ ਵੈਸੇ ਮੁੰਡੇ ਨੂੰ?
ਹੂੰ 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 ਇਹ ਹਾਂ ਹੈਗਾ ਇੱਥੇ ਮੁੰਡਾ ਗੋਰਿਆ ਮੱਤੇ ਦਾ।
ਜੀ ਜੀ। ਉਹ ਕਹਿੰਦਾ ਕਿ ਅਸੀਂ ਮਜ਼ਦੂਰ ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ, ਮਜ਼ਦੂਰਾਂ ਦੀ ਗੱਲ ਕਰਨ ਲੱਗੇ ਸੀ, ਧਰਨਾ ਲਾਉਣ ਲੱਗੇ ਸੀ, ਧਰਨਾ ਲਾਉਣਾ ਵੀ ਹੁਣ ਗੁਨਾਹ ਹੋ ਗਿਆ। ਕਹਿੰਦੇ ਕਿ ਨਾ ਤਾਂ DSP ਨੇ ਸੁਣੀ ਹੈ, ਨਾ MLA ਨੇ, ਉਲਟਾ CIA staff ਤੋਂ ਚੁਕਵਾ ਕੇ ਮੇਰੇ ਨਾਲ ਇੰਨਾ ਤਸ਼ੱਦਦ ਕਰਵਾਇਆ ਕਿ ਤੁਰਿਆ ਨਹੀਂ ਜਾਂਦਾ। ਹੈਲੋ।
ਜੇ ਮੈਂ ਬਿਜੀ ਸੀਗਾ ਦਿੱਲੀ ਇਲੈਕਸ਼ਨ ਉੱਥੇ ਸੀਗੇ ਤੇ ਉਦੋਂ ਮਗਰੋਂ ਦੀ ਇਹ ਗੱਲ ਆ।
ਜੀ। ਜੀ।
ਕੁਛ ਕੁ ਬੰਦਿਆਂ ਦਾ ਨਾ ਆਏਂ ਆ, ਜਿਵੇਂ ਮੰਨ ਲਓ ਕੋਈ ਬੱਕਰੀ ਚੋਰੀ ਹੋ ਗਈ ਜਾਂ ਕੋਈ ਨਿੱਕੀ ਮੋਟੀ ਵੀ ਚੀਜ਼ ਹੋ ਗਈ, ਇਹਨਾਂ ਕੋਲੇ ਇੱਕੋ ਹੀ ਹਥਿਆਰ ਆ, MLA।
ਹੂੰ। ਜੀ।
ਫਲਾਨਾ ਚੀਜ਼ ਵੀ MLA ਨੇ ਕਰਤੀ, ਚੋਰੀ ਕੀਤੀ ਉਹ ਵੀ MLA ਨੇ ਕਰਤੀ, ਇਹਦਾ ਘਰ ਢਹਿ ਗਿਆ ਉਹ ਵੀ।
ਹੂੰ। ਹੂੰ।
ਇਹ ਉਹਨਾਂ ਬੰਦਿਆਂ ਚੋਂ ਆ ਜਿਹਨੇ ਮੰਨ ਲਓ ਅੱਜ ਦੀ ਗੱਲ ਨਹੀਂ ਮੈਂ ਕਰਦਾ, ਅੱਜ ਤੋਂ ਬਾਅਦ ਵੀ ਜੇ ਕੋਈ ਗੱਲ ਹੋਊਗੀ ਇਹਨੇ ਮੇਰਾ ਨਾਂ ਲੈਣਾ ਹੀ ਲੈਣਾ। ਇਹਦੇ ਕੋਲ ਕੋਈ ਹੋਰ ਹੱਲ ਹੈ ਨਹੀਂ ਵਿਚਾਰੇ।
ਤੁਹਾਡੇ ਕੀ ਇਹੋ ਜਿਹਾ ਕੀ ਵੈਰ ਹੋ ਗਿਆ ਕਿ ਉਹ ਮੁੰਡਾ ਤੇ ਸਾਨੂੰ ਬੜੀ ਦਰਦਨਾਕ ਕਹਾਣੀ ਆਪਣੀ ਦੱਸ ਰਿਹਾ, ਕਹਿੰਦਾ ਮੈਨੂੰ ਮੌਕਾ ਵੀ ਨਹੀਂ ਦਿੱਤਾ ਗਿਆ।
ਵੀਰੇ ਕੋਈ ਨਹੀਂ, ਕੋਈ ਵੈਰ ਕੋਈ ਨਹੀਂ ਗਾ। ਕਈ ਵਾਰੀ ਨਾ ਬੰਦਾ ਮੈਂਟਲੀ ਤੌਰ 'ਤੇ ਸਟੇਬਲ ਨਹੀਂ ਹੁੰਦਾ ਗਾ, ਉਹਨੂੰ ਐਂ ਲੱਗਦਾ ਵੀ ਮੈਂ ਐਂ ਕਰਕੇ ਸ਼ਾਇਦ ਜ਼ਿਆਦਾ ਮਸ਼ਹੂਰ ਹੋ ਜਾਊਂਗਾ ਤੇ ਜਾਂ ਮੇਰਾ ਕੋਈ ਕੰਮ ਜਿਹੜਾ ਮਤਲਬ ਨਹੀਂ ਕੋਈ ਸੁਣਦਾ ਤਾਂ ਉਹ ਸੁਣ ਲੂਗਾ ਵੀ ਮੈਂ ਨਾਂ ਲੈ ਦਿਆਂ ਹਰ ਇੱਕ ਚੀਜ਼ 'ਚ। ਹਾਲਾਂਕਿ ਮੇਰੇ ਵਾਸਤੇ ਉਹ ਇੰਨਾ ਇੰਪੋਰਟੈਂਟ ਹੈ ਨੀ ਗਾ।
ਮਤਲਬ ਤੁਸੀਂ ਧਰਨਾ ਲਾਉਣ ਤੋਂ ਤੁਹਾਨੂੰ ਕੋਈ ਦਿੱਕਤ ਨਹੀਂ ਸੀ, ਧਰਨਾ ਲਾਉਂਦੇ ਤਾਂ ਕੋਈ ਪਰੇਸ਼ਾਨੀ।
ਬਾਈ ਯਾਰ ਧਰਨਾ ਲਾਉਣ ਤੋਂ ਆਪਾਂ ਨੂੰ ਕੀ ਦਿੱਕਤ ਹੈ ਕਿਸੇ ਤੋਂ?
ਹੂੰ।
ਧਰਨਾ ਲਾਉਣ ਤੋਂ ਨਾਲੇ ਜਿਹੜੀ ਗੱਲ ਕਹਿੰਦੇ ਵੀ MLA ਸਾਹਿਬ ਨੇ ਮੇਰੀ ਗੱਲ ਨਹੀਂ ਸੁਣੀ, ਮੇਰੇ ਕੋਲ ਆਇਆ ਕਦੋਂ?
ਹੂੰ।
ਮੈਂ ਗੱਲ ਕਿਵੇਂ ਸੁਣਾ
ਤੁਸੀਂ ਵੀਡੀਓ ਕਾਲ ਤੇ ਕੋਈ ਗੱਲ ਨਹੀਂ ਕੀਤੀ ਉਹਨਾਂ ਦਿਨਾਂ ਵਿੱਚ 31 ਜਨਵਰੀ ਨੂੰ, ਜਿਸ ਦਿਨ ਉਹਨੂੰ ਕੁੱਟਿਆ ਗਿਆ?
ਵੀਰੇ? ਉਹਨਾਂ ਨੂੰ ਕਿਹਾ ਤੁਸੀਂ ਆਪਦਾ ਕੋਰਟ 'ਚ ਫਾਈਲ ਕਰੋ ਕੇਸ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ।
ਨਹੀਂ, ਉਹ ਤੇ ਕਹਿ ਰਿਹਾ, ਕਹਿੰਦਾ ਮੈਂ ਠੀਕ ਹੋ ਲਵਾਂ, ਤੰਦਰੁਸਤ ਹੋ ਲਵਾਂ, ਫਿਰ ਮੈਂ ਕਾਨੂੰਨੀ।
ਠੀਕ ਆ, ਬਾਬਾ ਉਹਨੂੰ ਤੰਦਰੁਸਤੀ ਦੇਵੇ, ਛੇਤੀ ਠੀਕ ਹੋਵੇ ਤੇ ਉਹ ਕਰੇ। ਉਹ ਹਰ ਵਾਰੀ ਗੱਪ ਮਾਰ ਕੇ ਨਿਕਲਣ ਵਾਲੀ ਗੱਲ ਨਹੀਂ, ਉਹ ਤਾਂ ਹਰ ਇੱਕ ਚੀਜ਼ ਨੂੰ ਐਂ ਕਰ ਦਿੰਦਾ ਵੀ MLA ਮਤਲਬ ਵਿਹਲਾ ਹੀ ਉਹਦੇ ਵਾਸਤੇ ਹੀ ਹੈ।
ਹੂੰ। ਹੂੰ।
ਇੰਨਾ ਇੰਪੋਰਟੈਂਟ ਹੈ ਨਹੀਂ ਵੀਰੇ ਉਹ। ਉਹ ਆਪਦੇ ਵੱਲੋਂ ਜੋ
ਮਤਲਬ ਤੁਹਾਡਾ ਉਸ ਕੇਸ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਲੈਣਾ ਦੇਣਾ ਹੈ ਜਾਂ ਨਹੀਂ ਹੈ?
ਬਾਈ ਜੀ ਮੈਨੂੰ ਤਾਂ ਗੱਲ ਹੀ ਨਹੀਂ ਪਤਾ ਜੀ, ਇਹ ਤਾਂ ਕੁਝ ਬੰਦਿਆਂ ਦੀ ਆਦਤ ਬਣ ਚੁੱਕੀ ਆ, ਨਾ ਤਾਂ MLA ਬਿਨਾਂ ਉਹਨਾਂ ਦੀ ਕੋਈ ਨਾਂ ਲਏ ਬਿਨਾਂ ਖਬਰ ਉਹਨਾਂ ਦੀ ਚੱਲਦੀ ਹੈ।
ਹੂੰ।
ਉਹਨਾਂ ਨੂੰ ਐਂ ਲੱਗਦਾ ਗਾ ਵੀ ਇਹਦੇ ਤੋਂ ਘੁਮਾ ਦਿਓ ਜਾਂ ਫਲਾਨੇ ਤੋਂ ਘੁਮਾ ਦਿਓ, ਜਾਂ ਉਹ ਕਰਦੇ ਆ ਜਾਂ ਇਹ ਆਪ ਕਰ ਲੈਂਦਾ। ਬਸ ਇਹਦੀ ਪੁਰਾਣੀ ਆਦਤ ਆ। ਇੱਥੇ ਤੁਸੀਂ ਇਹਦੇ ਹਲਕੇ 'ਚ ਰਿਕਾਰਡ ਪੁੱਛਿਓ, ਸਾਰੇ ਲੋਕ ਇਹਨੂੰ ਚੰਗੀ ਤਰ੍ਹਾਂ ਜਾਣਦੇ ਆ।
ਹੂੰ।
ਮਤਲਬ ਇਹ ਕੁਝ ਕੁ ਬੰਦੇ, ਮੈਂ ਕਹਿਣਾ ਨਹੀਂ ਚਾਹੁੰਦਾ ਹੁੰਦਾ, ਮੈਂ ਕਿਸੇ ਬਾਰੇ ਬੋਲਦਾ ਨਹੀਂ, ਉਹਨੂੰ ਇੰਪੋਰਟੈਂਸ ਮਿਲ ਜਾਂਦੀ ਹੈ ਅਤੇ ਉਹਨੂੰ ਐਂ ਲੱਗਦਾ ਵੀ ਚੱਲ ਮੇਰੀ ਮਸ਼ਹੂਰੀ ਹੋ ਜੂ। ਪਰ ਤੁਸੀਂ ਇਹਨਾਂ ਬਾਰੇ ਪੁੱਛਿਓ ਜ਼ਰੂਰ ਵੀ ਧਰਨਾ ਲਾਉਂਦੇ ਕਾਹਤੋਂ ਅਤੇ ਚੱਕਦੇ ਕਿਵੇਂ ਆ, ਫਿਰ ਕਾਹਤੋਂ ਚੱਕਦੇ ਆ ਅਤੇ ਕਰਦੇ ਕੀ ਆ ਇਹ।
ਹੂੰ। ਮੈਂ ਇੱਕੋ ਹੀ ਸਵਾਲ ਅਖੀਰ ਤੇ ਤੁਹਾਡੇ ਤੋਂ ਜਾਣਨਾ ਚਾਹੁੰਦਾ, ਜਵਾਬ ਲੈਣਾ ਚਾਹੁੰਦਾ। ਉਹ ਮੁੰਡਾ ਇਹ ਕਹਿ ਰਿਹਾ ਹੈ, ਪੀੜਤ ਮੁੰਡਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੇਰਾ ਕਸੂਰ ਹੀ ਨਹੀਂ ਸੀ, ਬਿਨਾਂ ਕਸੂਰ ਤੋਂ ਹੀ ਮੇਰੇ ਨਾਲ ਇੰਨਾ ਕੁਝ ਕੀਤਾ ਗਿਆ, ਤਸ਼ੱਦਦ ਬਹੁਤ ਜ਼ਿਆਦਾ ਹੋਇਆ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹ ਕਹਿੰਦਾ ਜਦੋਂ ਮੈਂ ਜਾਂਚ ਕਰਾਉਣੀ ਹੈ, ਜੇ ਉਹ ਜਾਂਚ ਕਰਾਉਂਦਾ ਹੈ ਤੇ ਤੁਸੀਂ ਸ਼ਾਮਲ ਹੋਵੋਗੇ ਜਾਂਚ 'ਚ ਪੱਖ ਰੱਖਣ ਲਈ?
ਮੈਂ ਕਿਹਾ ਮੈਂ ਪੂਰਾ ਸਾਥ ਦਊਂਗਾ, ਛੇਤੀ ਠੀਕ ਹੋ ਕੇ ਭਰਾ ਜਾਂਚ ਕਰਾਵੇ।
ਠੀਕ ਹੈ, ਬਹੁਤ ਸ਼ੁਕਰੀਆ।
ਅਤੇ ਹਾਂ, ਮੰਨ ਲਓ ਜੇ ਮੇਰੇ 'ਚ ਨਾ ਕੁਛ ਨਿਕਲਦਾ ਹੋਇਆ ਉਹਦਾ, ਫਿਰ ਆਹ ਜਿਹੜੀਆਂ ਉਹਨਾਂ ਨੇ ਤੁਹਾਡੇ ਚੈਨਲ 'ਤੇ ਗੱਲਾਂ ਬੋਲੀਆਂ, ਫਿਰ ਅਸੀਂ ਉਸ ਚੀਜ਼ ਦੀ ਜਾਂਚ ਕਰਾਵਾਂਗੇ, ਅਸੀਂ ਡੈਫਾਮੇਸ਼ਨ ਪਾਵਾਂਗੇ, ਹੈ ਨਾ।
ਹੂੰ। ਹੂੰ।
ਹਰ ਵਾਰੀ ਬੋਲਣਾ ਵੀ ਐਵੇਂ ਹਰ ਇੱਕ ਚੀਜ਼ ਹੀ ਕਹਿ ਦੇਣੀ MLA ਨੇ ਕੀਤੀ, ਐਵੇਂ ਕੋਈ ਗੱਲ ਨਹੀਂ ਬਣਦੀ ਗੀ।
ਠੀਕ ਹੈ। ਹੂੰ। ਹੂੰ।
ਕਦੇ ਉਹਨੂੰ ਕਿਹਾ ਵੀ ਹਰ ਅੱਜ ਉਹਨੇ ਕਹਿ ਤਾ, ਕੱਲ੍ਹ ਨੂੰ ਕੋਈ ਹੋਰ ਗੱਲ ਤੁਹਾਨੂੰ ਫੋਨ ਕਰੂਗਾ, ਵੇਖ ਲਿਓ। ਉਹ ਵੀ ਹਰ ਇੱਕ ਚੀਜ਼ MLA ਨਾਲ ਜੁੜਦੀ ਹੋਊਗੀ। ਤੁਹਾਨੂੰ ਲੱਗਦਾ ਵੀ ਇੰਨਾ ਕੋਈ ਬੰਦਾ ਫਰੀ ਹੈਗਾ ਵੀ ਇਹਦੇ 'ਤੇ ਹੀ ਲੱਗਾ ਰਵਾਂ ਮੈਂ?
ਹੂੰ।
ਇਹ ਕੋਈ ਐਡੀ ਚੀਜ਼ ਹੈ ਨਹੀਂ।
ਚਲੋ, ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ।
Thank you.